ਹਾਂਜੀ ਦੋਸਤੋ, ਪੁਰਾਣੀਆਂ ਵਿੰਟੇਜ ਗੱਡੀਆਂ ਚਾਹੀਦੀਆਂ ਨੇ, ਚਾਹੇ ਉਹ ਰਾਜਦੂਤ ਹੋਵੇ, ਚਾਹੇ ਜਾਵਾ ਹੋਵੇ, ਚਾਹੇ ਉਹ ਸੰਨ 66 ਦੇ ਬੁਲਟ ਹੋਣ, ਤੁਹਾਨੂੰ ਮਿਲ ਜਾਣਗੇ। ਅੰਮ੍ਰਿਤਸਰ ਦੇ ਰਹਿਣ ਵਾਲੇ ਅਰਜਨ ਸਿੰਘ ਨੇ ਇੱਕ ਕਹਾਵਤ ਸੱਚ ਕੀਤੀ ਆ। ਕਿਹਾ ਜਾਂਦਾ ਹੈ ਕਿ ਜਦੋਂ ਪੰਜਾਬੀ ਆਪਣੇ ਸ਼ੌਂਕ ਦੇਖਦੇ ਹੋਣ ਤਾਂ ਉਹਦਾ ਮੁੱਲ ਨਹੀਂ ਦੇਖਦੇ।
ਖਾਸ ਇਦਾਂ ਹੀ ਮੇਰੇ ਪੜਦਾਦਾ ਜੀ ਦੀ ਬਾਈਕ ਹੈ, 1963 ਮਾਡਲ, ਮੇਡ ਇਨ ਪੋਲੈਂਡ, WFM ਹੈ, ਜੋ ਕਿ ਮੇਰੇ ਪੜਦਾਦਾ ਜੀ ਨੇ ਚਲਾਈ ਹੈ, ਦਾਦਾ ਜੀ ਨੇ, ਫਾਦਰ ਨੇ, ਗਾਂਹ ਮੈਂ ਤੇ ਗਾਂਹ ਮੇਰਾ ਬੇਟਾ ਇਹਦੇ ਰਾਈਡ ਲੈ ਰਿਹਾ। ਪੰਜਵੀਂ ਪੀੜ੍ਹੀ ਅੱਜ ਦੀ ਡੇਟ 'ਚ ਇਹ ਗੱਡੀ ਚਲਾ ਰਹੀ ਹੈ। ਬੌਬੀ ਫਿਲਮ ਵਿੱਚ ਰਿਸ਼ੀ ਕਪੂਰ ਸਰ ਨੇ ਇਹ ਗੱਡੀ ਚਲਾਈ ਸੀ, ਰਾਈਡ ਲਿੱਤੀ ਸੀ ਇਸ ਗੱਡੀ ਦੀ, ਤੇ ਤਾਂ ਕਰਕੇ ਇਸ ਗੱਡੀ ਦਾ ਨਾਮ ਰਾਜਦੂਤ ਬੌਬੀ GTS ਪੈ ਚੁੱਕਾ। ਸਮਝਦਾਰ ਲਈ ਭਾਜੀ ਇਹ ਕਾਫੀ ਮੁੱਲ ਹੈ ਇਹਨਾਂ ਗੱਡੀਆਂ ਦਾ। ਜਿਹਨੂੰ ਨਹੀਂ ਸਮਝ ਤੇ ਤੁਹਾਡੇ ਵਾਲੀ ਗੱਲ, ਜੋ ਪਹਿਲੇ ਨੰਬਰ ਤੇ ਤੁਸੀਂ ਸਾਈਕਲ ਦੇਖਿਆ, ਜਿਹਨੂੰ ਲੋਕ ਸਾਈਕਲ ਕਹਿੰਦੇ, ਜਦ ਕਿ ਉਹਦਾ ਨਾਮ ਹੈ ਲਮਰੇਟਾ ਇਨੋਸੈਂਟੀ 48 cc। ਸੋਚਣ ਵਾਲੇ ਕਹਿੰਦੇ ਆ ਤੁਸੀਂ ਉਹਦਾ ਲੱਖ ਰੁਪਈਆ ਰੇਟ ਪਾਇਆ, ਤੇ ਜਿਹਨੂੰ ਸਮਝ ਨਹੀਂ ਉਹ ਕਹਿੰਦਾ ਕਿ 2000 ਰੁਪਏ ਇਸ ਚੀਜ਼ ਦਾ ਮੁੱਲ ਹੈ।
ਇਹ ਉਹ ਬੁਲਟ ਆ ਜੋ ਅੱਜ ਹਰ ਇੱਕ ਨੌਜਵਾਨ ਦਾ ਸੁਪਨਾ ਹੈ ਕਿ ਮੈਂ ਬੁਲਟ ਰੱਖਣਾ ਹੈ, ਮੈਂ ਬੁਲਟ ਚਲਾਉਣਾ ਹੈ।
ਭਾਜੀ, ਗੱਲ ਉਹ ਹੈ, ਇਹਦੇ ਸ਼ਕਲ ਤੇ ਨਹੀਂ ਜਾਣਾ ਚਾਹੀਦਾ। ਇਹ ਬਜਾਜ M80 company ਨੇ ਇਹਨੂੰ ਨਾਮ ਤੇ ਜ਼ਰੂਰ ਦਿੱਤਾ, 80 cc ਦੀ ਇਹ ਬਾਈਕ ਕਹਿ ਸਕਦੇ ਹਾਂ, ਬਾਈਕ ਹੈ, ਬਟ ਜਿੰਨੀ ਤੁਹਾਨੂੰ ਇੱਥੇ ਸਪੇਸ ਦਿਖ ਰਹੀ ਹੈ, ਇਹ ਤੋਂ ਵੱਧ ਅਗਰ ਇਹਦੇ ਉੱਤੇ ਸਪੇਸ ਤੁਸੀਂ ਪਾ ਲਓ, ਇਹ ਖਿੱਚ ਲੇਗੀ, ਇਹ ਨਹੀਂ ਮਨਾ ਕਰੇਗੀ, ਇਹ ਲੈ ਜਾਏਗੀ ਤੁਹਾਨੂੰ। ਬੁਲਟ ਦਾ ਸ਼ੌਂਕ ਹੀ ਲੋਕਾਂ ਨੂੰ ਕਿਉਂ ਸੀ? ਕਿਉਂਕਿ ਬੁਲਟ ਦੀ ਸਾਊਂਡ, ਮੇਡ ਇਨ ਇੰਗਲੈਂਡ। ਇਸ ਦੀ ਸਾਊਂਡ ਦਾ ਕਾਰਨ ਹੀ ਇਹੋ ਹੈ ਕਿ ਇਹਦੀ ਜੋ ਕ੍ਰੈਂਕ ਹੈ, ਉਹ ਨੀਅਰ ਅਬਾਊਟ ਕੁਛ 13 ਕਿਲੋ weight ਦੀ ਇਹਦੀ ਕ੍ਰੈਂਕ ਹੈ, ਜਿਹਦੇ ਨਾਲ ਇਹਦੀ ਸਾਊਂਡ ਦਾ ਬੀਟ ਪ੍ਰੋਪਰ ਪੈਦਾ ਹੁੰਦੀ ਹੈ।
ਹਾਂਜੀ ਦੋਸਤੋ, ਪੁਰਾਣੀਆਂ ਵਿੰਟੇਜ ਗੱਡੀਆਂ ਚਾਹੀਦੀਆਂ ਨੇ, ਚਾਹੇ ਉਹ ਰਾਜਦੂਤ ਹੋਵੇ, ਚਾਹੇ ਜਾਵਾ ਹੋਵੇ, ਚਾਹੇ ਉਹ ਸਨ 66 ਦੇ ਬੁਲਟ ਹੋਣ, ਤੁਹਾਨੂੰ ਮਿਲ ਜਾਣਗੇ। ਅੰਮ੍ਰਿਤਸਰ ਦੇ ਰਹਿਣ ਵਾਲੇ ਅਰਜਨ ਸਿੰਘ ਨੇ ਇੱਕ ਕਹਾਵਤ ਸੱਚ ਕੀਤੀ ਆ। ਕਿਹਾ ਜਾਂਦਾ ਹੈ ਕਿ ਜਦੋਂ ਪੰਜਾਬੀ ਆਪਣੇ ਸ਼ੌਂਕ ਦੇਖਦੇ ਹੋਣ ਤਾਂ ਉਹਦਾ ਮੁੱਲ ਨਹੀਂ ਦੇਖਦੇ। ਸੋ ਇਹ ਸਾਰੀਆਂ ਗੱਡੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕਰੀਬ 14-15 ਇਹ ਗੱਡੀਆਂ ਲੱਗੀਆਂ ਹੋਣਗੀਆਂ ਤੇ ਸਾਰੀਆਂ ਵਿੰਟੇਜ ਲੁੱਕ ਦੇ ਵਿੱਚ ਆਉਂਦੀਆਂ ਨੇ। ਸਭ ਤੋਂ ਪਹਿਲਾਂ ਜੇਕਰ ਮੈਂ ਇਸ ਪਾਸੇ ਲੈ ਕੇ ਜਾਵਾਂ ਤਾਂ ਲਮਰੇਟਾ ਕੰਪਨੀ ਨੇ ਇਹ ਗੱਡੀ ਕੱਢੀ ਸੀਗੀ, ਇੱਕ ਇਲੈਕਟ੍ਰਿਕ ਸਾਈਕਲ ਕਹਿ ਲਈਏ ਜਾਂ ਸਕੂਟਰ ਕਹਿ ਲਈਏ, ਉਹ ਕੱਢਿਆ ਸੀਗਾ, ਜਿਸ ਨੂੰ ਵੀਰ ਉਹਨਾਂ ਨੇ ਮੋਡੀਫਾਈ ਕੀਤਾ। ਸੋ ਇਹ ਬੁਲਟ ਅਰਜਨ ਸਿਆ ਹੋਣਾ ਲਈ ਰਾਜਦੂਤ ਇਹ ਬੜਾ ਖਾਸ ਹੈਗਾ ਆ। ਉਹਨਾਂ ਦੇ ਮੂੰਹੋਂ ਇਹ ਕਹਾਣੀ ਸੁਣਾਂਗੇ। ਅਰਜਨ ਸਿੰਘ ਮੇਰੇ ਨਾਲ ਮੌਜੂਦ ਨੇ। ਵੀਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ on air ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ।
ਵੀਰ ਜੀ, ਪਹਿਲਾਂ ਇਸ ਬਾਰੇ ਜ਼ਿਕਰ ਕਰੋ। ਤੁਸੀਂ ਮੈਨੂੰ ਆਫ the camera ਦੱਸ ਰਹੇ ਸੀਗੇ, ਮੇਰੇ ਲਈ ਇਹ ਜਿਹੜਾ ਰਾਜਦੂਤ ਉਹ ਬੜਾ ਖਾਸ ਆ। ਸਾਰੀ ਕਹਾਣੀ ਦੀ ਸ਼ੁਰੂਆਤ ਇਸ ਤੋਂ ਹੁੰਦੀ ਹੈ।
ਭਾਜੀ, ਖਾਸ ਇਦਾਂ ਹੈ, ਮੇਰੇ ਪੜਦਾਦਾ ਜੀ ਦੀ ਬਾਈਕ ਹੈ, 1963 ਮਾਡਲ, ਮੇਡ ਇਨ ਪੋਲੈਂਡ, WFM ਹੈ, ਜੋ ਕਿ ਮੇਰੇ ਪੜਦਾਦਾ ਜੀ ਨੇ ਚਲਾਈ ਹੈ, ਦਾਦਾ ਜੀ ਨੇ, ਫਾਦਰ ਨੇ, ਗਾਂਹ ਮੈਂ ਤੇ ਗਾਂਹ ਮੇਰਾ ਬੇਟਾ ਇਹਦੇ ਰਾਈਡ ਲੈ ਰਿਹਾ। ਪੰਜਵੀਂ ਪੀੜ੍ਹੀ ਅੱਜ ਦੀ ਡੇਟ 'ਚ ਇਹ ਗੱਡੀ ਚਲਾ ਰਹੀ ਹੈ। ਇਹ 1963 ਮਾਡਲ ਹੈ, WFM, totally ਰੀਸਟੋਰਡ ਹੈ। ਖੁਦ ਮੈਂ ਆਪਣੇ ਹੱਥੀਂ ਰੀਸਟੋਰਡ ਕੀਤੀ ਹੈ ਤੇ ਇਹ ਤੋਂ ਹੀ ਸਾਰਾ ਕੰਮ ਤੇ ਸਾਰਾ ਸ਼ੌਂਕ ਇਹ ਤੋਂ ਹੀ ਮੈਨੂੰ ਉਜਾਗਰਿਤ ਹੋਇਆ।
ਸੋ ਇਹ ਕਿੰਨਵਾਂ ਮਾਡਲ ਹੈ ਭਾਜੀ?
ਇਹ ਭਾਜੀ 1963 ਮਾਡਲ।
63 ਮਾਡਲ ਹੈ। ਇਸ ਤੋਂ ਅੱਗੇ ਚਾਰ ਰਾਜਦੂਤ ਹੋਰ ਖੜੇ ਨੇ, ਅਲੱਗ-ਅਲੱਗ ਕਲਰ ਦੇ ਵਿੱਚ, ਅਲੱਗ-ਅਲੱਗ ਮੋਡੀਫਿਕੇਸ਼ਨ ਦੇ ਨਾਲ। ਸੋ ਇਹਦੇ ਬਾਰੇ ਵੀ ਜ਼ਿਕਰ ਕਰੋ।
ਬਸ ਭਾਜੀ, ਇਦਾਂ ਹੀ ਸ਼ੌਂਕ ਪੈਦਾ ਹੁੰਦਾ ਗਿਆ। 1963 ਮਾਡਲ ਹੈ ਆਪਣੇ ਕੋਲ, ਉਸ ਤੋਂ ਬਾਅਦ 2003 ਮਾਡਲ ਰਾਜਦੂਤ ਕੰਪਨੀ ਇਹ ਮੇਡ ਇਨ ਇੰਡੀਆ ਲਾਂਚ ਹੋ ਗਈ ਸੀ। Then ਇਹ ਤੋਂ ਬਾਅਦ 1999 ਮਾਡਲ ਆ ਗਿਆ, ਫਿਰ 2001 ਮਾਡਲ, Then ਉਹ ਤੋਂ ਬਾਅਦ ਇਹਨੂੰ ਮਿੰਨੀ ਰਾਜਦੂਤ ਵੀ ਕਿਹਾ ਜਾਂਦਾ ਹੈ, ਰਾਜਦੂਤ ਬੋਬੀ ਵੀ ਕਿਹਾ ਜਾਂਦਾ ਹੈ, ਰਾਜਦੂਤ GTS, ਇਹਦਾ ਐਕਚੁਅਲ ਨਾਮ ਰਾਜਦੂਤ GTS ਹੈ, ਜੋ ਕਿ ਬੋਬੀ ਫਿਲਮ ਵਿੱਚ ਰਿਸ਼ੀ ਕਪੂਰ ਸਰ ਨੇ ਇਹ ਗੱਡੀ ਚਲਾਈ ਸੀ, ਰਾਈਡ ਲਿੱਤੀ ਸੀ ਇਸ ਗੱਡੀ ਦੀ, ਤੇ ਤਾਂ ਕਰਕੇ ਇਸ ਗੱਡੀ ਦਾ ਨਾਮ ਰਾਜਦੂਤ ਬੋਬੀ GTS ਪੈ ਚੁੱਕਾ।
ਸੋ ਇਹ ਦੋ ਕਲਰਸ ਦੇ ਵਿੱਚ ਹੈਗੀਆਂ ਨੇ, ਸੇਮ ਮੋਡੀਫਿਕੇਸ਼ਨ ਇਹਨਾਂ ਦੀ?
ਦੋਨੋਂ ਸੇਮ ਮਾਡਲ ਹੈ, ਬਸ ਕਲਰ ਡਿਫਰੈਂਸ ਹੈ, ਦੋਨੋਂ ਰਾਜਦੂਤ GTS same model ਨੇ।
ਅੱਜ ਇਹਨਾਂ ਦੀ ਗੱਲ ਕਰ ਲਾਂ, ਮੁੱਲ ਕਿੰਨਾ ਕੁ ਹੋਏਗਾ ਇਹਨਾਂ ਗੱਡੀਆਂ ਦਾ? ਕਿਉਂਕਿ ਅਜਿਹੀਆਂ ਗੱਡੀਆਂ ਜਦੋਂ ਮਾਰਕੀਟ ਦੇ ਵਿੱਚ ਲੱਭਣ ਜਾਂਦੇ ਆ ਤਾਂ ਨਹੀਂ ਮਿਲਦੀ। ਅੱਜ ਭਾਵੇਂ ਕਹਿੰਦੇ ਆ ਕਿ ਜੇਕਰ ਆਪਾਂ ਕੋਈ ਪੁਰਾਣਾ ਸਿੱਕਾ ਲੈਣਾ ਹੋਵੇ ਕੋਈ ਪੁਰਾਣੇ ਸਮੇਂ ਦਾ, ਤੇ ਉਹ ਸਾਨੂੰ ਲੱਖਾਂ ਦੇ ਵਿੱਚ ਮਿਲਦਾ। ਇਹ ਤਾਂ ਫਿਰ ਵੱਡੀਆਂ ਵੱਡੀਆਂ ਮਸ਼ੀਨਰੀਆਂ ਨੇ, ਕੀ ਮੁੱਲ ਹੋਏਗਾ ਇਹਨਾਂ ਦਾ?
ਸਮਝਦਾਰ ਲਈ ਭਾਜੀ ਇਹ ਕਾਫੀ ਮੁੱਲ ਹੈ ਇਹਨਾਂ ਗੱਡੀਆਂ ਦਾ, ਜਿਹਨੂੰ ਨਹੀਂ ਸਮਝ ਤੇ ਤੁਹਾਡੇ ਵਾਲੀ ਗੱਲ, ਜੋ ਪਹਿਲੇ ਨੰਬਰ ਤੇ ਤੁਸੀਂ ਸਾਈਕਲ ਦੇਖਿਆ, ਜਿਹਨੂੰ ਲੋਕ ਸਾਈਕਲ ਕਹਿੰਦੇ, ਜਦ ਕਿ ਉਹਦਾ ਨਾਮ ਹੈ ਲਮਰੇਟਾ ਇਨੋਸੈਂਟੀ 48 cc। ਸੋਚਣ ਵਾਲੇ ਕਹਿੰਦੇ ਆ ਤੁਸੀਂ ਉਹਦਾ ਲੱਖ ਰੁਪਈਆ ਰੇਟ ਪਾਇਆ, ਤੇ ਜਿਹਨੂੰ ਸਮਝ ਨਹੀਂ ਉਹ ਕਹਿੰਦਾ ਕਿ 2000 ਰੁਪਏ ਇਸ ਚੀਜ਼ ਦਾ ਮੁੱਲ ਹੈ, ਜਦ ਕਿ ਇਹ ਚੀਜ਼ਾਂ ਦਾ ਕੋਈ ਮੁੱਲ ਨਹੀਂ ਹੈ। ਹਰ ਇੱਕ ਯੂਨੀਕ ਆਪਣੇ ਆਪ 'ਚ ਚੀਜ਼ ਹੈ, ਜਿਹਨੇ ਰੀਸਟੋਰ ਕੀਤਾ। ਅੱਜ ਦੀ ਡੇਟ 'ਚ ਇਹ ਚੀਜ਼ਾਂ ਦਾ ਸਪੇਅਰ ਪਾਰਟ ਵੀ ਬਹੁਤ ਮਹਿੰਗਾ ਮਿਲਦਾ ਤੇ ਹਰ ਇੱਕ ਚੀਜ਼ ਦਾ ਆਪਣਾ ਯੂਨੀਕ ਪ੍ਰਾਈਸ ਹੈਗਾ।
ਸੋ ਇਸ ਤੋਂ ਅੱਗੇ ਰੈੱਡ ਕਲਰ ਦੇ ਵਿੱਚ ਵੀ ਇੱਕ GTS ਖੜੀ ਆ। ਇਸ ਤੋਂ ਅੱਗੇ ਅੱਗੇ ਆਈਏ ਤਾਂ ਇਹ ਜੈਜ਼ ਦੀ ਆ, ਜੈਜ਼ ਦੀ ਕਹਿ ਦਿੰਦੇ ਆਪਾਂ ਇਹਨੂੰ।
ਯਸ
ਤੇ ਇਸ ਦੀ ਕੀ ਖਾਸੀਅਤ ਆ, ਕੀ ਅਜਿਹਾ ਮਾਡਲ ਦੇ ਵਿੱਚ ਕੰਪਨੀ ਨੇ ਤਿਆਰ ਕੀਤਾ ਹੈ?
ਭਾਜੀ, ਯਜ਼ਦੀ ਇਹ ਮੇਡ ਇਨ ਚੈਕੋਸਲੋਵਾਕੀਆ ਜਾਵਾ ਕੰਪਨੀ ਨੇ ਲਾਂਚ ਕੀਤਾ ਸੀ। ਇਹ 1982 ਮਾਡਲ ਹੈ ਯਜ਼ਦੀ। ਇਹ ਟੋਟਲੀ ਰੀਸਟੋਰ ਕੀਤੀ ਗਈ ਹੈ ਰੀਸੈਂਟਲੀ ਸਾਰੀ ਦੀ ਸਾਰੀ। ਇਹਦਾ ਸਿੰਗਲ ਸਿਲੰਡਰ ਹੁੰਦਾ ਹੈ ਤੇ ਡਬਲ ਇਹਦੇ ਸਾਇਲੈਂਸਰ ਤੁਸੀਂ ਦੇਖੋਗੇ, ਡਬਲ ਸਾਇਲੈਂਸਰ ਇਹਦੇ ਵਿੱਚ ਆਉਂਦੇ ਆ। ਸਿੰਗਲ ਸਿਲੰਡਰ ਇਹ ਪਿਸਟਨ ਹੁੰਦਾ, ਡਬਲ ਸਾਇਲੈਂਸਰ ਇਹ ਆਉਂਦਾ ਹੈ ਤੇ 250 ਸੀਸੀ ਦੀ ਇਹ ਬਾਈਕ ਹੈ। ਦੂਸਰਾ ਇਹਦਾ ਯੂਨੀਕ ਪੁਆਇੰਟ ਹੈ ਕਿ ਇਹਦਾ ਜਿਹੜਾ ਮੀਟਰ ਹੈ, ਮੀਟਰ ਦੀ ਜਿਹੜੀ ਵਾਇਰ ਹੈ ਉਹ ਇੰਜਨ ਦੀ ਗਰਾਰੀਆਂ ਦੇ ਨਾਲ ਚੱਲਦਾ, ਜੋ ਕਿ ਵੀਲ ਦੀ ਗਰਾਰੀਆਂ, ਵੀਲ ਦੇ ਨਾਲ ਨਹੀਂ ਚੱਲੇਗਾ, ਇੰਜਨ ਦੀ ਗਰਾਰੀ ਨਾਲ ਚੱਲੇਗਾ, ਜੋ ਕਿ ਇਹਨਾਂ 'ਚ ਇਹ ਚੀਜ਼ਾਂ ਯੂਨੀਕ ਦਿਸਦੀਆਂ ਨੇ।
ਬਿਲਕੁਲ, ਜਿਵੇਂ ਜ਼ਿਕਰ ਕਰਦੀ ਇੱਕ ਵਾਰ, ਜਿਵੇਂ ਅਰਜਨ ਸਿਆ ਉਹਨਾਂ ਨੇ ਦੱਸਿਆ ਕਿ ਇਸ ਦੇ ਜਿਹੜੇ ਮੀਟਰ ਆ ਉਹ ਅਕਸਰ ਅੱਜ ਕੱਲ੍ਹ ਦੇ ਮੋਟਰਸਾਈਕਲਾਂ ਦੀ ਤਾਰ ਜਿਹੜੀ ਆ ਉਹ ਚੱਕੇ ਨਾਲ ਹੁੰਦੀ ਆ, ਇਸ ਦੇ ਵੀਲ ਨਾਲ ਹੁੰਦੀ ਹੈ ਕਿ ਉਸ ਨੂੰ ਰੋਟੇਟ ਕਰਕੇ ਦੱਸਿਆ ਜਾ ਸਕੇ, ਪਰ ਜਿਹੜੀ ਇਸ ਦੀ ਵਾਇਰ ਹੈਗੀ ਆ ਉਹ ਜ਼ਰੂਰ ਸਹਿਯੋਗੀ ਨੂੰ ਕਵਾਂਗੇ ਦਿਖਾਈ ਜਾਵੇ, ਉਹ ਇੰਜਨ ਦੇ ਵਿੱਚ ਜਾ ਕੇ ਲੱਗਦੀ ਹੈ, ਜੋ ਉਸ ਦੀਆਂ ਗਰਾਰੀਆਂ ਕਹਿ ਲਈਏ ਉਸ ਦੇ ਨਾਲ ਵਰਕ ਕਰਕੇ ਇਸ ਮੀਟਰ ਦੇ ਵਿੱਚ ਸਪੀਡ ਦੱਸੀ ਜਾਂਦੀ ਹੈ। ਇਸ ਤੋਂ ਅੱਗੇ ਚੱਲਦੇ ਹਾਂ, ਜਾਵਾ ਮਾਡਲ ਦੇ ਵਿੱਚ ਸਲੇਟੀ ਕਲਰ ਦੇ ਵਿੱਚ ਇਹ ਬਾਈਕ ਖੜੀ ਹੈ। ਭਾਜੀ, ਇਹਦੇ ਬਾਰੇ ਜ਼ਿਕਰ ਕਰੋ।
ਇਹ ਵੀ ਯੂਨੀਕ ਆਈਟਮ ਹੈ, 1972 ਮਾਡਲ ਹੈ। ਇਹਦਾ ਅਗਰ ਟੈਂਕ ਦੀ ਗੱਲ ਕਰੀਏ, ਸਪੈਸ਼ਲ ਟੈਂਕ ਹੈ, ਜੋ ਕਿ ਸਾਈਡ ਟੈਂਕ ਪਲੇਟ ਦੇ ਨਾਲ ਇਹ ਮਾਡਲ ਇੱਕ ਆਇਆ ਸੀ, ਮੇਡ ਇਨ ਚੈਕੋਸਲੋਵਾਕੀਆ, 1972 ਮਾਡਲ ਹੈ। ਅਗਰ ਇਹਦੇ ਐਕਸੀਲੇਟਰ ਦੀ ਗੱਲ ਕਰੀਏ, ਨਾਰਮਲ ਬਾਈਕਸ ਦੇ ਐਕਸੀਲੇਟਰ ਦੀ ਜੋ ਵਾਇਰ ਹੈ ਉਹ ਬਾਹਰ ਨਜ਼ਰ ਆਉਂਦੀ ਹੈ। ਕੰਪਨੀ ਨੇ ਬਹੁਤ ਸੋਚ ਸਮਝ ਕੇ ਇਹ ਚੀਜ਼ ਬਣਾਈ ਹੈ। ਇਹਦੀ ਜੋ ਐਕਸੀਲੇਟਰ ਦੀ ਵਾਇਰ ਹੈ, ਤੁਸੀਂ ਦੇਖੋਗੇ ਪਾਈਪ ਦੇ ਅੰਦਰੋਂ ਦੀ ਪਾਸ ਹੁੰਦੀ ਹੈ, ਜੋ ਕਿ ਇਹੋ ਹੀ ਛੋਟੀਆਂ-ਛੋਟੀਆਂ ਚੀਜ਼ਾਂ ਇਹਨਾਂ ਗੱਡੀਆਂ ਨੂੰ ਯੂਨੀਕ ਪੈਦਾ ਕਰਦੀ ਹੈ। ਤੇ ਦੂਸਰਾ ਇਹਦੀ ਚਾਬੀ ਅਗਰ ਦੇਖੋਗੇ, ਜਿਸ ਨੂੰ ਨੇਲ ਕੀ ਕਿਹਾ ਜਾਂਦਾ ਹੈ, ਇਹ ਚਾਬੀ ਇਹਦੀ ਨੇਲ ਕੀ, ਇਹਦੇ ਨਾਲ ਹੀ ਇਹ ਗੱਡੀ ਸਟਾਰਟ ਹੋਏਗੀ ਤੇ ਇਹਦੇ ਨਾਲ ਹੀ ਇਹ ਗੱਡੀ ਆਫ ਹੋਏਗੀ।
ਇਸ ਤੋਂ ਅੱਗੇ ਚੱਲਦੇ ਹਾਂ, ਜੋ ਪੰਜਾਬੀਆਂ ਦੀ ਸ਼ਾਨ ਕਹਿ ਲਈਏ, ਰਾਇਲ ਐਨਫੀਲਡ ਜਿਸ ਨੂੰ ਕਿਹਾ ਜਾਂਦਾ ਹੈ ਬੁਲਟ, ਇਹ ਉਹ ਬੁਲਟ ਆ ਜੋ ਅੱਜ ਹਰ ਇੱਕ ਨੌਜਵਾਨ ਦਾ ਸੁਪਨਾ ਹੈ ਕਿ ਮੈਂ ਬੁਲਟ ਰੱਖਣਾ ਹੈ, ਮੈਂ ਬੁਲਟ ਚਲਾਉਣਾ ਹੈ। ਪਰ ਇਹ ਖਾਸ ਬੁਲਟ ਹੈਗਾ ਆ, ਉਹ ਕੀ ਕਾਰਨ ਆ? ਸਭ ਤੋਂ ਪਹਿਲਾਂ ਤੁਸੀਂ ਇਸ ਦਾ ਇਹ ਫਰੰਟ ਮੀਟਰ ਦੇਖੋ। ਇਸ ਮੀਟਰ ਦੇ ਵਿੱਚ ਤੁਹਾਨੂੰ ਜਿਹੜੀ ਇਹਦੀ ਰੀਡਿੰਗ ਆ ਉਹ ਉੱਪਰੋਂ ਸ਼ੁਰੂ ਹੁੰਦੀ ਹੋਈ ਨਜ਼ਰ ਆਏਗੀ, ਕਿਉਂਕਿ ਆਮ ਬੁਲਟ ਜੋ ਹੁਣ ਆਉਂਦੇ ਨੇ ਉਸ ਦੀ ਨੀਚੋਂ ਸ਼ੁਰੂ ਹੋ ਕੇ ਉੱਪਰ ਜਾਂਦੀ ਹੈ, ਪਰ ਇਸ ਦੀ ਉੱਪਰੋਂ ਨੀਚੇ ਨੂੰ ਆਉਂਦੀ ਹੈ। ਇਹ ਮਾਈਲਸ ਦੇ ਵਿੱਚ ਇਸ ਦੀ ਜਿਹੜੀ ਸਪੀਡ ਆ ਉਹ ਟੈਕਲ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰ ਲਾਂ ਤਾਂ ਇਸ ਜਗ੍ਹਾ ਤੇ ਤੁਹਾਨੂੰ ਚਾਬੀ ਲੱਗਦੀ ਨਜ਼ਰ ਨਹੀਂ ਆਏਗੀ, ਕਿਉਂਕਿ ਇਹ ਇੱਕ ਯੂਨੀਕ ਮਾਡਲ ਹੈਗਾ ਆ। ਇਸ ਦੀ ਜਿਹੜੀ ਚਾਬੀ ਆ ਉਹ ਇਸ ਦੇ ਸੀਟ ਦੇ ਥੱਲੇ ਲੱਗਦੀ ਆ। ਸੋ ਇਸ ਦਾ ਟੈਂਕ ਦਾ ਜਿਹੜਾ ਢੱਕਣ ਆ,
ਟੈਂਕ ਦਾ ਢੱਕਣ ਇਹਦਾ ਕਾਫੀ ਯੂਨੀਕ ਦਿੱਤਾ, ਤੁਸੀਂ ਇਸ ਤੋਂ ਹੀ ਅੰਦਾਜ਼ਾ ਲਾ ਸਕਦੇ ਹੋ। ਇੱਕ ਤੇ ਉਸ ਟਾਈਮ ਤੇ ਲੋਕ ਬਹੁਤ ਭਲੇਮਾਨਸ ਸੀ ਤੇ ਸਮਝਦਾਰ ਸੀ, ਸੂਝਵਾਨ ਸੀ, ਚੋਰੀਆਂ ਬਹੁਤ ਘੱਟ ਹੁੰਦੀਆਂ ਸੀ। ਇਹ ਕੰਪਨੀ ਨੇ ਟੈਂਕ ਦੇ ਨਾਲ ਚੈਨ ਦਿੱਤੀ ਹੈ ਕਿ ਟੈਂਕ ਦਾ ਜੋ ਕੈਪ ਹੈ ਕਿਤੇ ਗੁੰਮ ਨਾ ਹੋ ਜਾਏ ਤੇ ਨਾਲ ਹੀ ਰਹੇ। ਇਹ ਚੀਜ਼ਾਂ ਇਹਦੀਆਂ ਛੋਟੀਆਂ-ਛੋਟੀਆਂ ਯੂਨੀਕਸ ਨੇ। ਦੂਸਰਾ ਇਹਦਾ ਸਾਰੇ ਜੋ ਲੀਵਰ ਨੇ ਮੈਟਲ ਦੇ ਲੀਵਰ ਨੇ। ਤੇ ਇਹਦਾ ਬੁਲਟ ਦਾ ਸ਼ੌਂਕ ਹੀ ਲੋਕਾਂ ਨੂੰ ਕਿਉਂ ਸੀ? ਕਿਉਂਕਿ ਬੁਲਟ ਦੀ ਸਾਊਂਡ ਮੇਡ ਇਨ ਇੰਗਲੈਂਡ। ਇਸ ਦੀ ਸਾਊਂਡ ਦਾ ਕਾਰਨ ਹੀ ਇਹੋ ਹੈ ਕਿ ਇਹਦੀ ਜੋ ਕ੍ਰੈਂਕ ਹੈ ਉਹ ਨੀਅਰ ਅਬਾਊਟ ਕੁਛ 13 ਕਿਲੋ weight ਦੀ ਇਹਦੀ ਕ੍ਰੈਂਕ ਹੈ, ਜਿਹਦੇ ਨਾਲ ਇਹਦੀ ਸਾਊਂਡ ਦਾ ਬੀਟ ਪ੍ਰੋਪਰ ਪੈਦਾ ਹੁੰਦੀ ਹੈ।
ਇੱਕ ਵਾਰ ਭਾਜੀ ਇਹਦੀ ਸਾਊਂਡ ਵੀ ਜ਼ਰੂਰ ਮੈਂ ਕਹਿੰਦਾ ਦਰਸ਼ਕਾਂ ਨੂੰ ਚੈੱਕ ਕਰਕੇ ਦਿਖਾਈ ਜਾਵੇ, ਕਿਉਂਕਿ ਅਜਿਹਾ ਕਿਸੇ ਨੂੰ ਨਾ ਲੱਗੇ ਕਿ ਇਹ ਅੱਜ ਜੇਕਰ ਵਿੰਟੇਜ ਗੱਡੀਆਂ ਪਈਆਂ ਵੀ ਨੇ ਤਾਂ ਇਹ ਕਿਤੇ ਬੰਦ ਤੇ ਨਹੀਂ ਆ ਜਾਂ ਚੱਲਦੀਆਂ ਵੀ ਹੋਣਗੀਆਂ। ਸੋ ਇਹ ਦੇਖੋ, ਇੱਕੋ ਕਿੱਕ ਤੇ ਸਟਾਰਟ ਹੋਇਆ ਇਹ ਬੁਲਟ। ਸੋ ਇਸ ਦੀ ਆਵਾਜ਼ ਜਿਹੜੀ ਉਹ ਤੁਹਾਨੂੰ ਉਹ ਚੈੱਕ ਕਰਵਾਵਾਂਗੇ। ਸੋ ਹਰ ਇੱਕ ਇਹ ਗੱਡੀ ਦਾ ਜੇਕਰ ਮੁੱਲ ਕਹਿ ਲਈਏ ਤਾਂ ਜ਼ਰੂਰ ਅੱਜ ਦੇ ਮਾਡਲਾਂ ਨਾਲੋਂ ਕਿਤੇ ਵੱਧ ਕੇ ਹੋਏਗਾ। ਇਹ ਇਸ ਦਾ ਹੋਰਨ ਦੀ ਜੇਕਰ ਗੱਲ ਕਰ ਲਾਂ ਤਾਂ ਇਹ ਪੁਸ਼ ਬਟਨ ਜਿਹੜਾ ਅੱਜ ਕੱਲ੍ਹ ਗੱਡੀਆਂ ਦੇ ਵਿੱਚ ਆਉਂਦਾ, ਸੋ ਇਸ ਨੂੰ ਜਸਟ ਟੱਚ ਕਰਨ ਦੇ ਨਾਲ ਇਹ ਹੋਰਨ ਜਿਹੜਾ ਹੈ ਉਹ ਵੱਜਦਾ ਆ। ਇਹ ਇੰਡੀਕੇਟਸ ਇੱਥੋਂ ਲਾਈਟ ਜਿਹੜੀਆਂ ਨੇ ਉਹ ਵਰਕ ਕਰਦੀਆਂ ਨੇ। ਇਸ ਨੂੰ ਆਪਾਂ ਰੋਲ ਕਰਾਂਗੇ ਤਾਂ ਫਰੰਟ ਦੀਆਂ ਜਿਹੜੀ ਲਾਈਟਾਂ ਨੇ ਉਹ ਵਰਕ ਕਰਨਗੀਆਂ। ਸੋ ਇਹ 66 ਮਾਡਲ ਹੈਗਾ ਆ ਅਤੇ ਇਹ ਮਾਡਲ ਇੰਗਲੈਂਡ ਦੇ ਵਿੱਚ ਤਿਆਰ ਕੀਤਾ ਗਿਆ ਸੀਗਾ। ਸੋ ਇਹ ਵੀ ਦਿਖਾ ਦਈਏ, Royal Enfield made in England, ਜਿੱਥੇ ਇਹ ਮਾਡਲ ਤਿਆਰ ਕੀਤਾ ਗਿਆ। ਸੋ ਉਸ ਤੋਂ ਅੱਗੇ ਚੱਲਦੇ ਹਾਂ, ਹੋਰ ਵੀ ਗੱਡੀਆਂ ਖੜੀਆਂ ਨੇ। ਪ੍ਰੀਆ ਮਾਡਲ ਹੈ, ਇਹ 84 ਮਾਡਲ ਹੈਗਾ ਆ। ਅਰਜੁਨ ਜੀ, ਦੱਸੋ ਇਹਦੇ ਬਾਰੇ ਜ਼ਿਕਰ ਕਰੋ, ਅੱਜ ਤਾਂ ਇਹ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ।
ਭਾਜੀ, ਇੱਕ ਤੇ ਮਿੰਨੀ ਟਾਇਰ ਦੇ ਨਾਲ ਆਇਆ ਸੀ ਪ੍ਰੀਆ ਰਾਜਦੂਤ, ਪ੍ਰੀਆ, ਸੌਰੀ, ਪ੍ਰੀਆ ਸਕੂਟਰ, ਮਿੰਨੀ ਸਕੂਟਰ ਕਹਿ ਸਕਦੇ ਇਹਨੂੰ। ਇਹ ਵੀ ਅਸੀਂ ਖੁਦ ਰੀਸਟੋਰ ਕਰਵਾਇਆ, ਸਾਰਾ ਟੋਟਲੀ ਰੀਸਟੋਰ ਕਰਵਾਇਆ ਤੇ ਸਾਰੀ ਕ੍ਰੋਮ ਅਸੈਸਰੀ ਦੇ ਨਾਲ ਇਹ ਸਾਰਾ ਰੀਸਟੋਰ ਕਰਵਾਇਆ। ਤੇ ਇਹਦੀ ਵੀ ਅਗਰ ਗੱਲ ਕਰੀਏ, ਹਰ ਇੱਕ ਚੀਜ਼ ਅਸੀਂ ਜੈਨੂਅਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਈਵਨ ਇਹਦਾ ਮੀਟਰ ਅੱਜ ਵੀ ਇਹਦਾ ਵਰਕਿੰਗ ਜੈਨੂਅਨ ਮੀਟਰ ਇਹਦੇ ਯੈਨਕੇ ਦਾ ਲੱਗਾ ਹੋਇਆ।
ਨਹੀਂ ਤੇ ਅੱਜ ਕੱਲ੍ਹ ਜਿਹੜੇ ਲੱਭਦੇ ਨੇ ਸਕੂਟਰ, ਉਹਨਾਂ ਦੇ ਤਾਂ ਮੀਟਰ ਹੀ ਨਹੀਂ ਵਰਕ ਕਰਦੇ।
ਸਹੀ ਗੱਲ ਹੈ, ਜਦ ਕਿ ਸਕੂਟਰਾਂ ਦੇ ਮੀਟਰ ਬਹੁਤ ਜਲਦੀ ਖਰਾਬ ਹੋ ਜਾਂਦੇ ਨੇ, ਬਟ ਇਹਨਾਂ ਦੇ ਅੱਜ ਦੀ ਡੇਟ 'ਚ ਵੀ ਉਹ ਗੱਲ ਉਹ ਹੈ ਕਿ ਇਹਨਾਂ ਨੂੰ ਮੇਨਟੇਨ ਕਰਦੇ ਰਹੀਏ ਤੇ ਸਾਰੀ ਚੀਜ਼ਾਂ ਇਹਨਾਂ ਦੀਆਂ ਵਰਕਿੰਗ ਹੈ।
ਬਿਲਕੁਲ। ਉਸ ਤੋਂ ਅੱਗੇ ਚੱਲਦੇ ਹਾਂ, ਇੱਕ ਬਜਾਜ ਦੇ ਵਿੱਚ ਚੇਤਕ ਖੜਾ ਆ।
ਸੋ ਹਰ ਇੱਕ ਗੱਡੀ ਦੇ ਉੱਪਰ ਤੁਸੀਂ ਜ਼ਰੂਰ ਦੇਖੋਗੇ ਕਿ ਇਹ ਵੀਰ ਹੁਣਾਂ ਦਾ ਵਿੰਟੇਜ ਬਾਈਕ ਪੰਜਾਬ ਦਾ ਇੱਕ ਲੋਗੋ ਲੱਗਾ ਆ। ਇਹ ਵੀਰ ਹੁਣੀ ਨਾਲ ਦੇ ਨਾਲ ਆਪਣੀ ਜੋ ਮੋਡੀਫਿਕੇਸ਼ਨ ਕਰਦੇ ਨੇ, ਉਹ YouTube ਦੇ ਉੱਪਰ ਵੀਡੀਓਜ਼ ਅਕਸਰ ਪਾਉਂਦੇ ਰਹਿੰਦੇ ਨੇ। Instagram ਦੇ ਉੱਪਰ ਇਹਨਾਂ ਦਾ ਪੇਜ ਹੈਗਾ ਆ। ਇਸ ਗੱਡੀ ਬਾਰੇ ਜ਼ਿਕਰ ਕਰੋ ਭਾਜੀ, ਇਸ ਦੇ ਜਿਹੜੇ ਹੈਂਡਲ ਨੇ ਉਹ ਵੀ ਯੂਨੀਕ ਨੇ, ਇਸ ਦਾ ਕਲਰ ਬੜਾ ਯੂਨੀਕ ਹੈ।
ਕਲਰ ਜੀ, ਕੁਛ ਅਸੀਂ ਸਰਦਾਰ ਲੋਕ ਹਾਂ, ਸਾਨੂੰ ਕੇਸਰੀ ਕਲਰ ਕਾਫੀ ਪਸੰਦ ਹੈ ਤੇ ਕੁਛ ਮੇਰੇ ਫਾਦਰ ਸਾਹਿਬ ਨੇ ਖੁਦ ਇਹ ਮੋਡੀਫਾਈ ਕੀਤਾ ਹੈ ਤੇ ਸਪਾਰਕਲ ਵਿੱਚ ਅਸੀਂ ਇਹ ਮੋਡੀਫਾਈ ਕੀਤਾ। ਅਗਰ ਤੁਸੀਂ ਇਹਨੂੰ ਪਾਸ ਕੈਮਰਾ ਕਰਕੇ ਦੇਖੋਗੇ ਤੇ ਇਹ ਸਪਾਰਕਲ ਵਾਲਾ ਮਾਡਲ ਹੈ ਸਾਰਾ ਤੇ ਅਸੀਂ ਇਹ ਕੇਸਰੀ ਕਲਰ ਵਿੱਚ ਤਿਆਰ ਕੀਤਾ ਹੈ।
ਇਸ ਤੋਂ ਅੱਗੇ ਚੱਲਦੇ ਹਾਂ। ਇਸ ਤੋਂ ਅੱਗੇ ਇੱਕ ਹੋਰ ਬਾਈਕ ਜਾਂ ਸਕੂਟਰ ਕਹਿ ਲਈਏ, ਗ੍ਰੀਨ ਕਲਰ ਦੇ ਵਿੱਚ ਆ। ਇਸ ਦਾ ਜਿਹੜਾ ਫਰੰਟ ਆਪਾਂ ਹੈਂਡਲ ਕਹਿ ਲਈਏ, ਉਹ ਸਕੂਟਰ ਦੀ ਲੁੱਕ ਦੇ ਵਿੱਚ ਆਉਂਦਾ ਆ। ਬੈਕ ਦੇ ਪਾਸੇ ਚੱਲੀਏ, ਸਕੂਟਰੀ ਦੀ ਲੁੱਕ ਦੇ ਵਿੱਚ ਆਉਂਦਾ ਆ। ਇਸ ਦੇ ਜਿਵੇਂ ਸਾਈਕਲ ਦੇ ਵਿੱਚ ਕੈਰੀਅਰ ਲੱਗੇ ਹੁੰਦੇ ਸੀਗੇ, ਉਹ ਕੈਰੀਅਰ ਵੀ ਇਸ ਦੇ ਵਿੱਚ ਲੱਗੇ ਹੋਏ ਨੇ। ਜੇਕਰ ਕਿਸੇ ਨੇ ਕੋਈ ਸਮਾਨ ਲੋਡ ਕਰਕੇ ਲੈ ਕੇ ਜਾਣਾ ਤਾਂ ਉਹ ਲੈ ਕੇ ਜਾ ਸਕਦੇ ਆ। ਬੈਕ ਤੇ ਵੀ ਇੱਕ ਕੈਰੀਅਰ ਹੈਗਾ, ਦੋ ਜਾਣੇ ਇਸ ਗੱਡੀ ਤੇ ਬਹਿ ਸਕਦੇ ਨੇ। ਕਿੰਨਾ ਕੁ ਭਾਰ ਭਾਜੀ ਇਹ ਗੱਡੀ ਝੱਲੇਗੀ?
ਭਾਜੀ, ਗੱਲ ਉਹ ਹੈ, ਇਹਦੇ ਸ਼ਕਲ ਤੇ ਨਹੀਂ ਜਾਣਾ ਚਾਹੀਦਾ। ਇਹ ਬਜਾਜ M80 company ਨੇ ਇਹਨੂੰ ਨਾਮ ਤੇ ਜ਼ਰੂਰ ਦਿੱਤਾ, 80 ਸੀਸੀ ਦੀ ਇਹ ਬਾਈਕ ਕਹਿ ਸਕਦੇ ਹਾਂ, ਬਾਈਕ ਹੈ, ਬਟ ਜਿੰਨੀ ਤੁਹਾਨੂੰ ਇੱਥੇ ਸਪੇਸ ਦਿਖ ਰਹੀ ਹੈ, ਇਹ ਤੋਂ ਵੱਧ ਅਗਰ ਇਹਦੇ ਉੱਤੇ ਸਪੇਸ ਤੁਸੀਂ ਪਾ ਲਓ, ਇਹ ਖਿੱਚ ਲੇਗੀ, ਇਹ ਨਹੀਂ ਮਨਾ ਕਰੇਗੀ, ਇਹ ਲੈ ਜਾਏਗੀ ਤੁਹਾਨੂੰ।
ਸੋ ਬਿਲਕੁਲ ਇਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੌਜਵਾਨ ਅਰਜਨ ਸਿੰਘ ਦੇ ਸ਼ੌਂਕ ਨੇ। ਜਿਵੇਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਇਹ ਕਹਾਵਤ ਵਾਕਈ ਸੱਚ ਆ। ਕਰੀਬ 15 ਦੇ ਨੇੜੇ ਤੇੜੇ ਕਹਿ ਲਈਏ ਗੱਡੀਆਂ ਲੱਗੀਆਂ ਨੇ। ਇਸ ਤੋਂ ਇਲਾਵਾ ਹੋਰ ਗੱਡੀਆਂ ਨੇ ਜੋ ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲੇ ਅਰਜਨ ਸਿੰਘ ਨੇ ਆਪਣੇ ਗੋਦਾਮ ਦੇ ਵਿੱਚ ਰੱਖੀਆਂ ਨੇ ਅਤੇ ਕਈ ਅਜਿਹੀਆਂ ਗੱਡੀਆਂ ਨੇ ਜੋ ਕਸਟਮਰ ਇਹਨਾਂ ਕੋਲੋਂ ਤਿਆਰ ਕਰਵਾਉਣ ਪਹੁੰਚਦੇ ਹੈਗੇ ਨੇ। ਤੁਸੀਂ ਵੀ ਜੇਕਰ ਆਪਣੀਆਂ ਗੱਡੀਆਂ ਇਸ ਤਰੀਕੇ ਨਾਲ ਮੋਡੀਫਿਕੇਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਵੀਰ ਉਹਨਾਂ ਨਾਲ ਸੰਪਰਕ ਕਰਕੇ, ਇਹਨਾਂ ਦੀ ਆਈਡੀ ਹੈਗੀ ਆ, ਸੋ ਉਸ ਦੇ ਉੱਪਰ ਤੁਸੀਂ ਮੈਂਸ਼ਨ ਇਹਨਾਂ ਨੂੰ ਕਰ ਸਕਦੇ ਹੋ ਆਪਣਾ, ਇਹਨਾਂ ਦੇ ਕੰਟੈਕਟ ਨੰਬਰ ਵਗੈਰਾ ਸਾਰੀਆਂ ਡਿਟੇਲਸ ਇਹਨਾਂ ਦੀ ਆਈਡੀ ਤੇ ਹੋਣਗੀਆਂ। ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਆਪਣੀ ਮਨਮਰਜ਼ੀ ਦੀ ਗੱਡੀ ਤਿਆਰ ਕਰਵਾ ਸਕਦੇ ਹੋ, ਪਰ ਉਸ ਦੇ ਵਿੱਚ ਕੁਝ ਸਮਾਂ ਵੀ ਜ਼ਰੂਰ ਲੱਗੇਗਾ। ਉਹ ਅਰਜਨ ਸਿੰਘ ਕੋਲੋਂ ਆਪਾਂ ਜਾਣਦੇ ਹਾਂ, ਕਿੰਨੇ ਕੁ ਸਮੇਂ ਦੇ ਵਿੱਚ ਗੱਡੀ ਤਿਆਰ ਕਰ ਦਿੰਦੇ ਹੋ?
ਸਮਾਂ ਭਾਜੀ, ਇੱਕ ਤੇ ਪਹਿਲੀ ਗੱਲ ਹਰ ਇੱਕ ਕੰਡੀਸ਼ਨ ਦੇ ਉੱਤੇ ਡਿਪੈਂਡ ਕਰਦਾ। ਦੂਸਰਾ, ਕਈ ਗੱਡੀਆਂ ਹੁੰਦੀਆਂ ਜਿਨ੍ਹਾਂ ਦੇ ਸਪੇਅਰ ਪਾਰਟ ਦਾ ਹੁੰਦਾ ਕਿ ਕੁਝ ਗੱਡੀਆਂ ਦਾ ਸਪੇਅਰ ਪਾਰਟ ਦਾ ਇਸ਼ੂ ਆ ਜਾਂਦਾ। ਬਾਕੀ ਨੀਅਰ ਅਬਾਊਟ ਅਸੀਂ 3 ਤੋਂ 4 ਮਹੀਨੇ ਦਾ ਟਾਈਮ ਲੈ ਕੇ ਕੋਸ਼ਿਸ਼ ਅਸੀਂ ਕਰਦੇ ਹਾਂ ਕਿ ਅਸੀਂ 2 ਮਹੀਨੇ ਦੇ ਅੰਦਰ ਅੰਦਰ ਗੱਡੀ ਕਸਟਮਰ ਨੂੰ ਡਿਸਪੈਚ ਕਰਨ ਦੀ ਕੋਸ਼ਿਸ਼ ਕਰੀਏ। ਬਾਕੀ ਮਿਨੀਮਮ ਅਸੀਂ 3 ਤੋਂ 4 ਮਹੀਨੇ ਦਾ ਟਾਈਮ ਲੈਂਦੇ ਹਾਂ, ਜਿਹਦੇ ਨਾਲ ਕਿ ਕਸਟਮਰ ਵੀ ਸੈਟੀਸਫਾਈਡ ਹੋਵੇ ਸਾਡੇ ਕੰਮ ਤੋਂ। ਜਲਦਬਾਜ਼ੀ ਵਾਲਾ ਕੰਮ ਕੋਈ ਨਹੀਂ ਹੈ ਸਾਡੇ ਕੋਲ।
ਸੋ ਬਿਲਕੁਲ ਇਹ ਸ਼ੌਂਕ ਜਿਹੜੇ ਨੇ ਉਹ ਜ਼ਰੂਰ ਅੱਜ ਦੇਖਣ ਨੂੰ ਮਿਲੇ ਨੇ। ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਹੁੰਚੇ ਸੀਗੇ। ਇਹ ਅਜਿਹੀਆਂ ਗੱਡੀਆਂ ਜੋ ਅਰਜਨ ਸਿੰਘ ਹੁਣਾਂ ਨੇ ਆਪਣੇ ਹੱਥੀਂ ਤਿਆਰ ਕੀਤੀਆਂ ਨੇ, ਆਪਣੇ ਫਾਦਰ ਸਾਹਿਬ ਦੇ ਸਹਿਯੋਗ ਦੇ ਨਾਲ ਇਹ ਅੱਜ ਇਸ ਮੁਕਾਮ ਤੱਕ ਪਹੁੰਚੇ ਨੇ। ਪਹਿਲੀ ਗੱਡੀ ਦੀ ਸ਼ੁਰੂਆਤ ਇਹਨਾਂ ਦੇ ਪੜਦਾਦੇ ਦੇ ਰਾਜਦੂਤ ਤੋਂ ਹੋਈ, ਜਦੋਂ ਇਹਨਾਂ ਨੇ ਉਹ ਆਪਣੇ ਫਾਦਰ ਸਾਹਿਬ ਦੇ ਸਹਿਯੋਗ ਨਾਲ ਉਸ ਨੂੰ ਠੀਕ ਕੀਤਾ। ਪੰਜਾਬੀਓ, ਇੱਦਾਂ ਦੀਆਂ ਕਹਾਣੀਆਂ ਇਸ ਕਰਕੇ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤਾਂ ਜੋ ਤੁਸੀਂ ਇਹਨਾਂ ਤੋਂ ਕੋਈ ਸੇਧ ਲੈ ਸਕੋ।
ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਜਿਹੇ ਨੌਜਵਾਨਾਂ ਨਾਲ ਮਿਲਾਵਾਂਗੇ ਜਿਨ੍ਹਾਂ ਦੇ ਟੈਲੈਂਟ, ਜਿਨ੍ਹਾਂ ਦੇ ਹੁਨਰ ਅੱਗੇ ਨਹੀਂ ਆਏ, ਸੋ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਆਪਾਂ ਕੋਸ਼ਿਸ਼ ਕਰਦੇ ਰਵਾਂਗੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।